ਥਾਣਾ ਕਾਠਗੜ੍ਹ ਦੀ ਪੁਲਿਸ ਨੇ ਪੰਜ ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ। ਨਵਾਂਸ਼ਹਿਰ, ਅੱਜ ਮਿਤੀ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕਰੀਬ ਸਵੇਰੇ ਦਸ ਵਜੇ ਥਾਣਾ ਕਾਠਗੜ੍ਹ ਦੀ ਪੁਲਿਸ ਨੇ ਇੱਕ ਮਾਮਲਾ ਦਰਜ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਦੋਂ ਉਹ ਸਮੇਤ ਸਾਥੀ ਕਰਮਚਾਰੀ ਅਤੇ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਦੇ ਦੌਰਾਨ ਮੇਨ ਹਾਈਵੇ ਤੇ ਕਾਠਗੜ੍ਹ ਤੋਂ ਬਲਾਚੌਰ ਸਾਈਡ ਤੇ ਜਦੋਂ ਉਹ ਮੌਜੂਦ ਸੀ, ਤਾਂ ਜਦੋਂ ਸੁੱਦੇ ਮਾਰੇ ਦੇ ਕੱਟ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਤਾਂ ਸਾਹਮਣੇ ਤੋਂ ਉਹਨਾਂ ਨੇ ਇੱਕ ਮੋਨਾ ਨੌਜਵਾਨ ਪੈਦਲ ਆਉਂਦਾ ਦਿਖਾਈ ਦਿੱਤਾ, ਜਿਸ ਨੇ ਆਪਣੀ ਪੈਂਟ ਦੀ ਸੱਜੀ ਜੇਬ ਵਿੱਚੋਂ ਇੱਕ ਪਾਰਦਰਸ਼ੀ ਮੋਮੀ ਲਿਫਾਫਾ ਕੱਢ ਕੇ ਘਾਹ ਵਿੱਚ ਸੁੱਟ ਦਿੱਤਾ ਅਤੇ ਪੁਲਿਸ ਨੇ ਜਦੋਂ ਉਸ ਨੂੰ ਰੋਕ ਕੇ ਸ਼ੱਕ ਦੀ ਬਿਨਾਂ ਤੇ ਕਾਬੂ ਕਰਕੇ ਉਸ ਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਵਿਪਿਨ ਕੁਮਾਰ ਪੁੱਤਰ ਹਰਵਿਲਾਸ ਵਾਸੀ ਪਿੰਡ ਕੰਗਣਾ ਬੇਟ, ਥਾਣਾ ਸਿਟੀ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੱਸਿਆ ਅਤੇ ਪੁਲਿਸ ਨੇ ਉਸ ਦੀ ਜਦੋਂ ਤਲਾਸ਼ੀ ਅਮਲ ਜਾਬਤਾ ਵਿੱਚ ਲਿਆਂਦੀ ਤਾਂ ਉਸ ਵੱਲੋਂ ਸੁੱਟੀ ਹੋਈ ਪਾਰਦਰਸ਼ੀ ਮੋਮੀ ਲਿਫਾਫੇ ਵਿੱਚੋਂ ਪੰਜ ਗ੍ਰਾਮ ਪੁਲਿਸ ਨੇ ਹੈਰੋਇਨ ਬਰਾਮਦ ਕੀਤੀ। ਥਾਣਾ ਕਾਠਗੜ੍ਹ ਦੀ ਪੁਲਿਸ ਨੇ ਉਕਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਫੜਿਆ ਤੇ ਕਿੰਨਾ ਫੜਿਆ ਜੀ?
ਮਾਨਯੋਗ ਐਸਐਸਪੀ ਦੀ ਹਦਾਇਤਾਂ ਦੇ ਅਨੁਸਾਰ ਜਿਹੜੇ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਨਸ਼ੇ ਦੀ ਜਿਹੜੀ ਮੁਹਿੰਮ ਚੱਲੀ ਆ, ਉਹਨਾਂ ਦੇ ਹੁਕਮ ਅਨੁਸਾਰ ਹੀ ਅਹ, ਕਾਠਗੜ੍ਹ ਤੋਂ ਸੁੱਧਾ ਮਾਜਰਾ ਸਾਈਡ ਤੋਂ ਮਾਣੇਵਾਲ ਸਾਈਡ ਨੂੰ ਜਾ ਰਹੇ ਸੀਗੇ, ਤਾਂ ਨਹਿਰ ਦੇ ਪਾਸ ਇੱਕ ਮੋਨਾ ਨੌਜਵਾਨ ਖੜਾ ਸੀਗਾ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਕੋਲੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹ ਕਿੱਥੋਂ ਦਾ ਜੀ ਇਹ ਦੋਸ਼ੀ ਹੈ ਜਿਹੜਾ ਜੀ?
ਦੋਸ਼ੀ ਵਿਪਨ ਕੁਮਾਰ ਹੈ, ਪੁੱਤਰ ਹਰਬਿਲਾਸ ਹੈ, ਵਾਸੀ ਕੰਗਣਾ ਬੇਟ।
ਅੱਗੇ ਵੀ ਕੋਈ ਇੱਥੇ ਸਰ ਪਰਚਾ ਕਿ ਪਹਿਲਾਂ ਹੀ ਹੈ ਜੀ ਸਾਰੇ?
ਇਹਦਾ ਅਜੇ ਤਫਤੀਸ਼ ਚੱਲਦੀ ਹੈ, ਇਹਦਾ ਰਿਕਾਰਡ ਪੜਤਾਲ ਕਰਕੇ ਦੇਖਾਂਗੇ ਵੀ ਪਹਿਲਾਂ ਇਹ ਤੇ ਕੀ ਹੈ।
ਤੇ ਅਗਲੀ ਕਾਰਵਾਈ ਕੀ ਕਰ ਰਹੇ ਹੋ ਹੁਣ ਤੁਸੀਂ?
ਇਹ ਤੇ ਪਰਚਾ ਦਰਜ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਜਾਊਗਾ।
ਇਹ ਵੇਚਣ ਵਾਸਤੇ ਲਿਆ ਰਿਹਾ ਸੀ ਜਾਂ ਆਪਣੇ ਖਾਣ ਵਾਸਤੇ ਲਿਆ ਰਿਹਾ ਸੀ?
ਇਹ ਇਸ ਤਰ੍ਹਾਂ ਸੀਗਾ ਵੀ ਇਹ ਨਸ਼ਾ ਲਿਆਂਦੇ ਆ, ਉਸ ਤੋਂ ਬਾਅਦ ਇਹ ਕੁਝ ਖਾ ਲੈਂਦੇ ਆ, ਕੁਝ ਇਹ ਵੇਚ ਦਿੰਦੇ ਆ।
ਇਹਦੇ 'ਚ ਪਹਿਲਾਂ ਮਤਲਬ ਕਿਸੇ ਕਿਸਮ ਦੇ ਇਸ ਤਰ੍ਹਾਂ ਹੈ ਕੋਈ ਅਹ, ਪਰਚਾ ਜੇ ਕੁਛ ਇਹਨੇ ਕੀਤਾ ਹੋਵੇ? ਦੱਸਿਆ ਹੀ ਨਹੀਂ ਕੁਛ?
ਹਾਂਜੀ।
ਇਹਨੇ ਕੁਛ ਦੱਸਿਆ ਹੀ ਨਾ ਕਿ ਇਹਦੇ ਪਹਿਲਾਂ ਵੀ ਕੋਈ ਪਰਚਾ ਹੋਇਆ ਇਸ ਤਰ੍ਹਾਂ ਕੋਈ ਨਸ਼ਾ ਵੇਚਣ ਦਾ?
ਨਹੀਂ, ਅਜੇ ਨਹੀਂ, ਫਿਲਹਾਲ ਕੋਈ ਨਹੀਂ ਦੱਸਿਆ ਨਹੀਂ।
ਕਿਹੜੇ ਪਿੰਡ ਦਾ ਜੀ ਇਹ?
ਪਹਿਲਾਂ ਕੋਈ ਨਹੀਂ।
ਇਹ ਕਿਹੜੇ ਪਿੰਡ ਦਾ ਜੀ ਹੈ ਜੀ?
ਕੰਗਣਾ ਬੇਟ।
ਕੰਗਣਾ ਬੇਟ, ਥਾਣਾ ਕਿਹੜਾ ਜੀ?
ਥਾਣਾ ਸਿਟੀ ਬਲਾਚੌਰ।